ਲੁਧਿਆਣਾ ਪੁਲਿਸ ਨੇ ਜ਼ੋਮੈਟੋ ਕੰਪਨੀ ਦੇ ਇੱਕ ਡਿਲੀਵਰੀ ਬੁਆਏ ਦੀ ਲੁੱਟ ਦੇ ਮਾਮਲੇ ਨੂੰ ਸੁਲਝਾਉਂਦੇ ਹੋਏ ਇੱਕ ਨਾਬਾਲਗ ਸਮੇਤ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਦਕਿ ਤਿੰਨ ਦੋਸ਼ੀ ਅਜੇ ਫਰਾਰ ਹਨ। ਪੁਲਿਸ ਨੇ ਮੁਲਜ਼ਮਾਂ ਵੱਲੋਂ ਹੋਰ ਵੀ ਕਈ ਵਾਰਦਾਤਾਂ ਕਰਨ ਦਾ ਦਾਅਵਾ ਕੀਤਾ ਹੈ।
ਥਾਣਾ ਸਦਰ ਦੇ ਵਿੱਚ ਇੱਕ ਸਤਾਈ ਨੰਬਰ ਮੁਕੱਦਮਾ ਅਸੀਂ ਦਰਜ ਕੀਤਾ ਸੀ, ਜੋ ਸੱਤ ਦੋ ਚੌਵੀ ਨੂੰ, ਤੇ ਸਾਡੇ ਏਰੀਆ ਦੇ ਵਿੱਚ ਜਿਹੜੀ ਹੈ ਵਾਰਦਾਤਾਂ ਹੋਈਆਂ ਸੀ। ਏਸੀਪੀ ਸਾਊਥ ਦਾ ਏਰੀਆ ਸੀ ਤੇ ਏਡੀਸੀਪੀ ਜ਼ੋਨ ਟੂ। ਇਹਦੇ ਵਿੱਚ ਇਹਨਾਂ ਨੇ ਇੱਥੇ ਤਿੰਨ ਸੌ ਪਚਾਨਵੇਂ ਵਗੈਰਾ ਦਾ ਮੁਕੱਦਮਾ ਦਰਜ ਸੀ। ਸੱਤ ਅੱਠ ਜਾਣਿਆਂ ਨੇ ਵਾਰਦਾਤ ਕਰਕੇ ਬੰਦੇ ਤੇ ਸੱਟਾਂ ਮਾਰ ਕੇ ਉਹਦੇ ਤੋਂ ਉਹਦਾ ਮੋਟਰਸਾਈਕਲ, ਉਹਦੇ ਕੋਲ ਉਹਦਾ ਪੈਸੇ, ਮੋਬਾਈਲ ਸਨੈਚ ਕੀਤਾ ਸੀ ਜਬਰਨ। ਉਹਦੇ 'ਚ ਸਾਡੀ ਟੀਮ ਨੇ ਏਸੀਪੀ ਸਾਊਥ ਦੀ ਸੁਪਰਵਿਜ਼ਨ 'ਚ ਐਸਐਚਓ ਸਦਰ ਦੀ ਬਹੁਤ ਅੱਛਾ ਕੀਤਾ। ਇਹਨਾਂ ਨੇ ਸੱਤ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹ 'ਚ ਬਾਕੀ ਜਿਹੜੇ ਆ ਤਿੰਨ ਬੰਦੇ ਹੋਰ ਨੋਮੀਨੇਟ ਕੀਤੇ ਆ। ਉਹਨਾਂ ਕੋਲੋਂ ਗ੍ਰਿਫਤਾਰ ਕਰਕੇ ਤੇਰਾਂ ਜਿਹੜੇ ਆ ਟੂ ਵੀਲਰ ਰਿਕਵਰ ਕੀਤੇ ਆ ਜੋ ਇਹਨਾਂ ਨੇ ਧੱਕੇ ਨਾਲ ਖੋਹੇ ਸੀ, ਪਲੱਸ ਉਹਨਾਂ ਦੇ ਕੋਲੋਂ ਮੋਬਾਈਲ ਤੇ ਜਿਹੜੇ ਵਾਰਦਾਤ 'ਚ ਵਰਤਣ ਵਾਲੇ ਜਿਹੜੇ ਵੈਪਨ ਆ ਉਹ ਰਿਕਵਰ ਕੀਤੇ।
ਕਿਹੜੇ ਏਰੀਏ ਤੋਂ ਇਹ ਕੰਮ ਕਰਦੇ ਆ ਰਹੇ ਨੇ?
ਦੇਖੋ, ਫਿਲਹਾਲ ਜਿਹੜਾ ਇਹਨਾਂ ਦੇ ਵਿੱਚ ਆ ਦੱਸਿਆ ਹੈ, ਤਕਰੀਬਨ ਇਹ ਚਾਰ ਪੰਜ ਮਹੀਨਿਆਂ ਤੋਂ ਜਿਹੜਾ ਹੁਣ ਸਰਗਰਮ ਸੀ, ਤਾਂ ਇਹਨਾਂ ਦੇ ਵਿੱਚੋਂ ਜਿਹੜੇ ਤਿੰਨ ਬੰਦੇ ਆ ਆਲਰੇਡੀ ਤਿੰਨ ਸੌ ਉਨਾਸੀ ਵਿੱਚ ਜੇਲ੍ਹ ਕੱਟ ਕੇ ਆ ਚੁੱਕੇ ਆ। ਉਹਨਾਂ ਦਾ ਪ੍ਰੀਵੀਅਸ ਰਿਕਾਰਡ ਹੈ ਤੇ ਜ਼ਮਾਨਤ ਤੇ ਆ।
ਜ਼ਿਆਦਾ ਏਰੀਆ ਨੂੰ ਕਿਹੜੇ ਟਾਰਗੇਟ ਕਰਦੇ?
ਦੇਖੋ, ਇਹਨਾਂ ਨੇ ਐਸਬੀਐਸ ਨਗਰ ਦੇ ਏਰੀਏ 'ਚ ਵੀ, ਸਦਰ ਦੇ ਏਰੀਏ 'ਚ, ਦੁੱਗਰੀ ਦੇ ਏਰੀਏ 'ਚ, ਇਸ ਉਤਲੇ ਜਿਹੜਾ ਨਹਿਰ ਦੇ ਨਾਲ ਨਾਲ ਇਸ ਏਰੀਏ ਦੇ ਵਿੱਚ ਇਹ ਵਾਰਦਾਤਾਂ ਕਰਦੇ।
ਸਰ, ਰਹਿਣ ਵਾਲੇ ਕਿੱਥੇ ਦੇ ਨੇ?
ਇਹ ਸਾਰੇ ਜਿਹੜੇ ਆ ਲੁਧਿਆਣੇ ਦੇ ਰਹਿਣ ਵਾਲੇ ਆ ਔਰ ਤਕਰੀਬਨ ਇਹਨਾਂ ਸਾਰਿਆਂ ਦੀ ਉਮਰ ਜਿਹੜੀ ਆ ਉੱਨੀ ਤੋਂ ਵੀਹ ਸਾਲ ਉਮਰ ਹੈ।
ਸਰ, ਇਹ ਨਸ਼ੇੜੀ ਹੈ ਸਰ?
ਦੇਖੋ, ਨਸ਼ਾ ਸਾਰੇ ਕਰਦੇ ਆ, ਜਦੋਂ ਇਹੋ ਜਿਹੀਆਂ ਵਾਰਦਾਤਾਂ ਬੇਰਹਿਮੀ ਨਾਲ ਕਿਸੇ ਦੇ ਆ ਮਾਰਨਾ ਤੇ ਉਹਨਾਂ ਕੋਲ ਧੱਕੇ ਨਾਲ ਜਿਹੜਾ ਮੋਟਰਸਾਈਕਲ ਖੋਹਣਾ, ਪੈਸੇ ਖੋਹਣੇ, ਮੋਬਾਈਲ ਖੋਹਣਾ, ਇਹ ਬਿਨਾਂ ਨਸ਼ੇ, ਨਸ਼ਾ ਉਹਦਾ ਇੱਕ ਪਾਰਟ ਹੈ। ਬਟ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਤੇ ਹੋਰ ਫਰਦਰ ਜਿਹੜੀ ਕਰਾਂਗੇ, ਹੋਰ ਵੀ ਵਾਰਦਾਤਾਂ ਜਿਹੜੀਆਂ ਕੁਝ ਸਨੈਚਿੰਗ ਦੀਆਂ ਪੁਰਾਣੀਆਂ ਉਹ ਟਰੇਸ ਕਰਾਂਗੇ।
ਸਰ, ਜਿਹੜਾ ਸਮਾਨ ਕਿੱਥੇ ਵੇਚਦੇ ਕੁਝ ਪਤਾ ਲੱਗਿਆ ਸਰ?
ਇਹ ਸਮਾਨ ਦੇਖੋ, ਇਹਨਾਂ ਨੇ ਵੱਖ-ਵੱਖ ਜਿਹੜੀਆਂ ਜਗ੍ਹਾ ਤੇ ਵੇਚਿਆ ਤੇ ਇਹ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਇਹਦੇ ਵਿੱਚ ਅਸੀਂ ਕੁਝ ਬੰਦੇ ਸਾਡੇ ਨੋਮੀਨੇਟ ਹੋਏ ਆ, ਉਹ ਤੁਹਾਨੂੰ ਫਰਦਰ ਜਦੋਂ ਅਸੀਂ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ ਤੁਹਾਨੂੰ ਉਹਦੇ ਬਾਰੇ ਵੀ ਅੱਗੇ ਅਹ, ਦੇਵਾਂਗੇ ਡਿਟੇਲ।